ਬਾਣੀ ਹੈ। ਇਹ ਗੁਰਦੇਵ, ਇਹ ਅਸਲ ਤੀਰਥ ਹੈ, ਅਸਲ ਤੀਰਥ। ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਇਹ ਅੰਮ੍ਰਿਤ ਦਾ ਸਰੋਵਰ ਹੈ ਭਰਿਆ ਹੋਇਆ। ਗੁਰ ਗਿਆਨ ਮਜਨ, ਜਿਹੜਾ ਇਹਦੇ 'ਚ ਗਿਆਨ ਦਿੱਤਾ ਹੈ, ਅਸਲ ਇਸ਼ਨਾਨ ਉਹਦਾ ਕਰਨਾ, ਮਜਨ ਕਹਿੰਦੇ ਇਸ਼ਨਾਨ ਕਰਨਾ। ਅਪਰੰਪਰਾ, ਉਹ ਸਭ ਤੋਂ ਉੱਪਰ ਹੈ, ਸ਼੍ਰੇਸ਼ਟ ਹੈ, ਸ਼੍ਰੋਮਣੀ ਹੈ। ਸੋ ਖੈਰ ਆਓ, ਨਾਮ ਜਪੋ ਜਿਤਨਾ ਹੋ ਸਕਦਾ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਅਗਲਾ ਪ੍ਰੋਗਰਾਮ ਤੁਹਾਨੂੰ ਦੱਸ ਦਿਆਂ। ਅਗਲੇ ਮਹੀਨੇ ਜਿਹੜੀ ਆਪਾਂ ਦਸਵੀਂ ਮਨਾ ਰਹੇ ਹਾਂ, ਉਹ 23 ਤਰੀਕ ਨੂੰ ਮਨਾ ਰਹੇ। 23 ਦਾ ਸੰਡੇ ਪੈਂਦਾ, 22 ਦਾ ਵੈਸੇ ਮਨਾਉਣ ਦੀ ਪਹਿਲਾਂ ਵਿਚਾਰ ਸੀ, ਕਿਉਂਕਿ ਉਸ ਦਿਨ ਕਬੀਰ ਜਯੰਤੀ ਹੈ। ਸੋ ਕਬੀਰ ਜਯੰਤੀ ਤੋਂ ਅਗਲੇ ਦਿਨ, ਕਿਉਂਕਿ ਉਹੀ ਪਰੰਪਰਾ ਜਿਹੜੀ ਸੰਡੇ ਵਾਲੀ ਚੱਲ ਰਹੀ ਹੈ, ਉਹੀ ਸੰਗਤਾਂ ਨੂੰ ਵੀਰ ਪਿਆ ਹੋਇਆ ਹੈ, ਉਹੀ ਸੰਗਤਾਂ ਉਸ ਹਿਸਾਬ ਸਿਰ ਆਉਂਦੀਆਂ। ਸੋ ਸੰਡੇ ਦਾ ਦਿਨ ਆਪਾਂ ਰੱਖਾਂਗੇ 23 ਜੂਨ ਦਿਨ ਐਤਵਾਰ। ਉਹਦੇ 'ਚ ਹੀ ਕਬੀਰ ਸਾਹਿਬ ਦਾ ਵੀ ਜਯੰਤੀ ਆ ਜਾਣੀ ਹੈ, ਹੋਰ ਸਭ ਕੁਛ ਆ ਜਾਣਾ। 10 ਤਰੀਕ ਨੂੰ ਇੱਥੇ ਆਪਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਹੈ ਜਿਹੜਾ, ਉਹਦੀ ਬਾਹਰ ਛਬੀਲ ਲਾਵਾਂਗੇ, ਲੰਗਰ ਲੰਗਰ ਕਰਾਂਗੇ, ਜਿਹੋ ਜਿਹਾ ਵੀ ਹੋਵੇਗਾ ਤੁਹਾਡਾ, ਤੁਸੀਂ ਉਹ ਕਰਨ ਵਾਲਾ, ਤੁਸੀਂ ਕਰਦੇ ਆਏ ਹੋ, ਅੱਗੇ ਨੂੰ ਕਰਦੇ ਰਹੋਗੇ। ਸੋ 10 ਤਰੀਕ ਨੂੰ ਵੀ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਹੈ। ਸੋ ਹੁਣ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਦੂਰ ਨੇੜੇ ਆਈਆਂ ਸੰਗਤਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਇੱਥੇ ਲਾਇਆ ਹੈ। ਔਰ ਕੀਮਤੀ ਸਮਾਂ ਜਿਹੜਾ ਮੈਂ ਦੱਸੂੰਗਾ, ਕਹੂੰਗਾ, ਇਹ ਇਸ ਤੋਂ ਬੜਾ ਕੀਮਤੀ ਨਹੀਂ ਹੈ। ਕਈ ਵਿਚਾਰਵਾਨ ਕਹਿੰਦੇ ਨੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ। ਨਹੀਂ ਨਹੀਂ, ਗਲਤ ਕਹਿੰਦੇ। ਇਹ ਤੋਂ ਬੜਾ ਕੀਮਤੀ ਕਿਹੜਾ ਹੋਊਗਾ? ਉਹ ਕੀਮਤੀ ਨਹੀਂ ਹੈ ਜਿਹੜਾ ਬਾਹਰ ਅਸੀਂ ਵਿਚਾਰ ਕਰਦੇ ਹਾਂ, ਉਹ ਕੀਮਤੀ ਥੋੜ੍ਹਾ ਹੈ। ਆਹ ਕੀਮਤੀ ਹੈ ਜਿਹੜਾ ਇੱਥੇ ਲਾ ਰਹੇ, ਇਹਦੀ ਕੋਈ ਕੀਮਤ ਨਹੀਂ ਪੈਂਦੀ। ਸੋ ਬਹੁਤ ਧੰਨਵਾਦ। ਪੜ੍ਹੋ ਆਨੰਦ ਸਾਹਿਬ ਦਾ ਕੀਰਤਨ, ਉਪਰੰਤ ਅਰਦਾਸ ਹੋਏਗੀ। ਰਾਮ ਕਲੀ ਮਹਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਦਾ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ ਏ। ਹਰ ਨਾਲ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਈ। ਨਾਮ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ। ਹਾਂ, ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ ਧੁਰ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲੇ ਵਿਸੂਰੇ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ। ਦਿਵਸ ਰਾਤ ਦੋਏ ਦਾਈ ਦਾਇਆ, ਖੇਲੈ ਸਗਲ ਜਗ ਤੇ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਫਤਿਹ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਤੂੰ।